ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਇਸ video 'ਚ। ਅੱਜ ਵਾਲੀ video ਉਹ ਬੰਦੇ ਜ਼ਰੂਰ ਵੇਖਣ ਜਿਨ੍ਹਾਂ ਦੇ ਵਿਆਹ ਨੇੜੇ ਆ, ਕਿਉਂਕਿ ਹਰ ਇੱਕ ਬੰਦੇ ਨੂੰ ਹੁੰਦਾ ਵੀ ਆਪਾਂ car ਵਧੀਆ ਲੱਗੇ ਤੇ ਘਰੇ ਚੱਲੀ ਵੀ ਮਿਲ ਜੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਫਰਾਡ ਬਹੁਤ ਚੱਲੀ ਜਾਂਦਾ, ਪੈਸੇ ਲਾ ਕੇ ਵੀ ਸਹੀ ਚੀਜ਼ ਨਹੀਂ ਮਿਲਦੀ। ਅੱਜ ਆਪਾਂ ਤੁਹਾਨੂੰ ਦੋ ਗੱਡੀਆਂ ਦਿਖਾ ਰਹੇ ਹਾਂ, ਦੋਨੇ ਗੱਡੀਆਂ ਵੇਚਣੀਆਂ। ਇੱਕ ਤਾਂ ਹੈਗੀ ਹੈ ਜੀ ਬਰੀਜ਼ਾ ਤੇ ਇੱਕ ਹੈਗੀ ਹੈ ਵਰਨਾ। ਤੇ ਵਰਨਾ ਹੈਗੀ ਹੈ ਜੀ 2013 ਮਾਡਲ ਤੇ ਜਿਹੜੀ ਬਰੀਜ਼ਾ ਇਹ 2018 ਮਾਡਲ ਹੈ। ਤੇ ਗੱਡੀਆਂ ਬਹੁਤ ਸਾਫ਼ ਸੁਥਰੀਆਂ, ਆਪਣੇ ਰਿਸ਼ਤੇਦਾਰਾਂ ਦੇ ਘਰੇ ਖੜੀਆਂ ਤੇ ਬਹੁਤ ਹੀ ਜ਼ਿਆਦਾ ਘੱਟ ਚੱਲੀਆਂ। ਜਿਹੜੀ ਬਰੀਜ਼ਾ ਤਾਂ ਜਮਾਂ ਹੀ ਨਵੀਂ ਪਈ ਤੁਹਾਡੇ ਸਾਹਮਣੇ, ਬਾਕੀ ਗੱਡੀਆਂ ਦੋਨੇ ਬਹੁਤ ਚੰਗੀਆਂ। ਤੇ ਜੇ ਕੋਈ ਲੈਣਾ ਚਾਹੁੰਦਾ ਗੱਡੀ ਜਾਂ ਦੇਖਣਾ ਚਾਹੁੰਦਾ ਤਾਂ ਮੈਂ ਨੰਬਰ ਪਾ ਦੂੰਗਾ ਨਾਲ, ਥੱਲੇ ਚੱਲੀ ਜਾਂਦਾ ਹੋਣਾ। ਤੇ ਮੈਂ ਦੱਸ ਵੀ ਦਿੰਦਾ ਬਈ ਰੁਪਿੰਦਰ ਬਰਾੜ ਭੀਟੀ ਵਾਲਾ, ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋ। ਮੈਂ ਨੰਬਰ ਬੋਲ ਕੇ ਵੀ ਦੱਸ ਦਿੰਦਾ, 9501104066। ਤੇ ਬਾਕੀ ਥੱਲੇ ਨੰਬਰ ਚੱਲਦਾ, ਤੁਸੀਂ ਉੱਥੋਂ ਵੀ ਫੋਨ ਕਰ ਸਕਦੇ ਹੋ। ਬਾਕੀ ਗੱਡੀਆਂ ਬਹੁਤ ਵਧੀਆ, ਮੈਂ ਫੁੱਲ ਜ਼ਿੰਮੇਵਾਰੀ ਲੈਂਦਾ ਇਹ ਗੱਡੀਆਂ ਦੀ, ਬਹੁਤ ਜ਼ਿਆਦਾ ਵਧੀਆ ਜਿੰਨੀਆਂ ਵੀ ਕਹਿ ਦਈਏ, ਤੇ ਬਹੁਤ ਹੀ ਘੱਟ ਚੱਲੀਆਂ, ਕਿਉਂਕਿ ਐਂ ਆ ਵੀ ਬੱਚੇ ਗਏ ਵੇ ਬਾਹਰ ਤੇ ਇੱਥੇ ਸਾਡੇ ਰਿਸ਼ਤੇਦਾਰ ਹੀ ਹੁੰਦੇ ਆ। ਤੇ ਗੱਡੀਆਂ ਦੀ ਸੰਭਾਲ ਤੁਹਾਡੇ ਸਾਹਮਣੇ ਆ, ਬਹੁਤ ਸਾਫ਼ ਸੁਥਰੀਆਂ। ਇਹੋ ਜਿਹੀ ਗੱਡੀ ਤੁਹਾਨੂੰ ਕਿਤੇ ਨਹੀਂ ਮਿਲਣੀ। ਅੱਜ ਕੱਲ੍ਹ ਹੁੰਦਾ ਐਂ ਵੀ ਦਿਖਾਉਂਦੇ ਕੁਛ ਹੋਰ ਆ, ਦਿੰਦੇ ਕੁਛ ਹੋਰ ਆ, ਜਾਂ ਪੁਰਾਣੀ ਗੱਡੀ ਨੂੰ ਐਂ ਤਿਆਰ ਤੁਰ ਕਰਕੇ ਬਣਾ ਦੇਣਗੇ ਪੂਰੀ ਵਧੀਆ ਤੇ ਆਪਾਂ ਨੂੰ ਲੱਗਦਾ ਬਹੁਤ ਵਧੀਆ, ਪਰ ਹੌਲੀ ਹੌਲੀ ਪਤਾ ਲੱਗਦਾ ਕਦੇ ਉਹਨੂੰ ਕਿੱਥੋਂ ਜੰਗਾਲ ਪਈ ਹੁੰਦੀ ਹੈ, ਕਦੇ ਕੁਛ ਹੋ ਜਾਂਦਾ। ਇਹਨਾਂ ਗੱਡੀਆਂ ਦੇ ਵਿੱਚ 1% ਵੀ ਪ੍ਰੋਬਲਮ ਨਹੀਂ। ਤੁਸੀਂ ਚਾਹੇ ਕਿਸੇ ਮਿਸਤਰੀ ਨੂੰ ਲਿਆ ਕੇ ਜਾਂ ਕਿਸੇ ਆਪਣੇ, ਹੁਣ ਅੱਜ ਕੱਲ੍ਹ ਤਾਂ ਏਜੰਸੀ ਵਿੱਚ ਹੀ ਪਤਾ ਲੱਗ ਜਾਂਦਾ, ਤੁਸੀਂ ਏਜੰਸੀ 'ਚ ਦਿਖਾ ਲਿਓ, ਕਿਤੇ ਦਿਖਾ ਲਿਓ, ਇਹੋ ਜਿਹੀਆਂ ਗੱਡੀਆਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ। 1% ਵੀ ਕੋਈ ਨੁਕਸ ਕੱਢ ਦੇ ਤਾਂ ਆਪਾਂ ਦੇਣਦਾਰ ਹਾਂ। ਤਾਂ ਕਰਕੇ ਆਪਦੇ ਲਈ ਵਧੀਆ ਵਹੀਕਲ ਲਓ, ਸੋਚ ਸਮਝ ਕੇ ਲਓ। ਤੇ ਨੰਬਰ ਚੱਲਦਾ, ਬਾਕੀ ਰੇਟ ਦੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।